ਗੜ੍ਹ ਗੰਗਾ ਦੇ ਇਲਾਕੇ ਇੱਕ ਅਨੂਪ ਨਗਰੀ ਹੈ। ਉੱਥੇ ਦਾ ਰਾਜਾ ਰਾਜਾ ਰਾਮ ਨਾਮ ਕਰਕੇ ਸੀ। ਉਸ ਦੀਆਂ ਚਾਰ ਰਾਣੀਆਂ ਸਨ ਅਤੇ ਅੱਠ ਲੜਕੀਆਂ ਸਨ। ਉਹ ਰਾਜੇ ਪਰਿਵਾਰ ਸਮੇਤ ਛੇਵੇਂ ਪਾਤਸ਼ਾਹ ਜੀ ਦੇ ਦਰਸ਼ਨਾਂ ਨੂੰ ਆਇਆ। ਉਸ ਵੇਲੇ ਰਾਜੇ ਨੇ ਬੇਨਤੀ ਕਰਕੇ ਛੇਵੇਂ ਪਾਤਸ਼ਾਹ ਜੀ ਨੂੰ ਲੜਕੀ ਦਾ ਵਿਆਹ ਕਰਨ ਵਾਸਤੇ ਮਨਾਇਆ, ਪਰ ਉਸ ਵੇਲੇ ਅੱਠਾਂ ਹੀ ਲੜਕੀਆਂ ਨੇ ਆਪਣੀ ਇੱਛਾ ਮਾਤਾਵਾਂ ਅੱਗੇ ਰੱਖੀ ਕਿ ਸਾਡੀ ਸਾਰੀਆਂ ਦੀ ਸ਼ਾਦੀ ਇੱਥੇ ਗੁਰੂ ਘਰ ਵਿਖੇ ਹੀ ਹੋਵੇ। ਉਸ ਵੇਲੇ ਛੇਵੇਂ ਪਾਤਸ਼ਾਹ ਜੀ ਦੀ ਆਗਿਆ ਪਾ ਕੇ ਅਨੂਪ ਨਗਰੀ ਦੇ ਰਾਜੇ ਰਾਮ ਨਾਮ ਨੇ ਆਪਣੀਆਂ ਅੱਠਾਂ ਹੀ ਲੜਕੀਆਂ ਦੀ ਸ਼ਾਦੀ ਸੱਤਵੇਂ ਪਾਤਸ਼ਾਹ ਜੀ ਦੇ ਨਾਲ ਕਰ ਦਿੱਤੀ, ਪਰੰਤੂ ਔਲਾਦ ਦੋ ਵਿੱਚੋਂ ਹੀ ਹੋਈ ਹੈ। ਮਾਤਾ ਕਿਸ਼ਨ ਕੌਰ ਚੋਂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਹੋਏ, ਮਾਤਾ ਰਾਮ ਕੌਰ ਚੋਂ ਰਾਮ ਰਾਏ ਜੀ ਹੋਏ। ਬਾਕੀ ਦੀਆਂ ਮਾਤਾਵਾਂ ਜੋਗ ਅਰੂੜ ਹੋ ਕੇ ਸਮਾਧੀ ਵਿੱਚ ਲੀਨ ਰਹੀਆਂ ਸਨ। ਵੰਸ਼ ਦੀ ਇੱਛਾ ਦੋਹਾਂ ਮਾਤਾ ਨੇ ਕੀਤੀ ਸੀ, ਇਸ ਕਰਕੇ ਦੋਹਾਂ ਦੇ ਘਰ ਹੀ ਔਲਾਦ ਹੋਈ ਹੈ। ਜਿਸ ਵੇਲੇ ਇਹਨਾਂ ਨੇ ਸੁਪੁੱਤਰ ਹੋਣ ਦੀ ਇੱਛਾ ਪ੍ਰਗਟ ਕੀਤੀ ਤਾਂ ਗੁਰੂ ਜੀ ਨੇ ਮੂਲ ਮੰਤਰ ਲਿਖ ਕੇ ਦੇ ਦਿੱਤਾ ਅਤੇ ਕਿਹਾ, ਇਸ ਤਰ੍ਹਾਂ ਇਸ ਨੂੰ ਘੋਲ ਕੇ ਪੀ ਲਵੋ, ਸੰਤਾਨ ਹੋ ਜਾਵੇਗੀ। ਇਹ ਗੱਲ ਸੁਣ ਕੇ ਮਾਤਾ ਕ੍ਰਿਸ਼ਨ ਕੌਰ ਜੀ ਨਿਰਾਸ਼ ਹੋ ਗਏ। ਆਖਣ ਲੱਗੇ, ਮੈਂ ਇਹ ਨਹੀਂ ਪੀਣਾ, ਮੈਂ ਤਾਂ ਗੁਰੂ ਜੀ ਦੀ ਛੋਹ ਪ੍ਰਾਪਤ ਕਰਨੀ ਹੈ। ਪਰ ਮਾਤਾ ਰਾਮ ਕੌਰ ਨੇ ਬਚਨ ਮੰਨ ਕੇ ਮੰਤਰ ਘੋਲ ਕੇ ਜਲ ਨੂੰ ਪੀ ਲਿਆ ਸੀ। ਇਸ ਤੇ ਉਹਨਾਂ ਦੇ ਘਰ ਰਾਮ ਰਾਏ ਜੀ ਪਹਿਲੇ ਹੋ ਗਏ। ਪਰ ਜਿਸ ਵੇਲੇ ਸੌਂਕਣ ਦੇ ਘਰ ਪੁੱਤਰ ਦੇਖਿਆ ਤਾਂ ਮਾਤਾ ਕ੍ਰਿਸ਼ਨ ਕੌਰ ਜੀ ਨੂੰ ਬੜਾ ਅਫਸੋਸ ਹੋਇਆ। ਫਿਰ ਗੁਰੂ ਜੀ ਦਾ ਹੁਕਮ ਮੰਨ ਕੇ ਮੂਲ ਮੰਤਰ ਘੋਲ ਕੇ ਪੀਤਾ ਤਾਂ ਫਿਰ ਉਹਨਾਂ ਦੇ ਘਰ ਵਿੱਚ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਪ੍ਰਗਟ ਹੋਏ। ਆਪ ਜੀ ਬਾਲਾ ਪ੍ਰੀਤਮ ਅੱਠਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਆਪ ਜੀ ਦਾ ਅਵਤਾਰ ਸੋਢੀ ਬੰਸ਼ ਵਿਖੇ ਹੋਇਆ ਸੀ। ਅਵਤਾਰ ਸਥਾਨ ਕੀਰਤਪੁਰ ਸਾਹਿਬ, ਜ਼ਿਲ੍ਹਾ ਹੁਸ਼ਿਆਰਪੁਰ। ਅਵਤਾਰ ਸੰਮਤ ਸਾਵਣ ਵਦੀ ਨੌਵੀਂ 1713 ਬਿਕਰਮੀ ਮੁਤਾਬਕ 14 ਜੁਲਾਈ 1656 ਈਸਵੀ। ਮਾਤਾ ਜੀ ਕ੍ਰਿਸ਼ਨ ਕੌਰ ਜੀ ਅਤੇ ਪਿਤਾ ਜੀ ਸਤਿਗੁਰੂ ਹਰਿ ਰਾਏ ਸਾਹਿਬ ਜੀ। ਗੱਦੀ ਦਾ ਸਮਾਂ ਕੱਤਕ ਵਦੀ ਨੌਵੀਂ 1718 ਬਿਕਰਮੀ ਮੁਤਾਬਕ 8 ਨਵੰਬਰ 1661 ਈਸਵੀ। ਗੁਰਤਾ ਗੱਦੀ 2 ਸਾਲ 5 ਮਹੀਨੇ 20 ਦਿਨ ਸਨ। ਸਾਰੀ ਉਮਰ ਆਪ ਜੀ ਦੀ 7 ਸਾਲ 8 ਮਹੀਨੇ 2 ਦਿਨ। ਆਪ ਜੀ ਜੋਤੀ ਜੋਤ ਚੇਤਰ ਸੁਦੀ ਚੌਦਸ 1721 ਬਿਕਰਮੀ ਮੁਤਾਬਕ 6 ਅਪ੍ਰੈਲ 1664 ਈਸਵੀ ਦਿੱਲੀ ਜਮਨਾ ਨਦੀ ਦੇ ਕਿਨਾਰੇ ਬਾਲਾ ਸਾਹਿਬ ਅਸਥਾਨ ਹੈ, ਜਿਸ ਦਾ ਪ੍ਰਸਿੱਧ ਨਾਮ ਗੁਰਦੁਆਰਾ ਬੰਗਲਾ ਸਾਹਿਬ ਹੈ। ਉਸ ਟਾਈਮ ਹਕੂਮਤ ਔਰੰਗਜ਼ੇਬ ਬਾਦਸ਼ਾਹ ਦੀ ਸੀ। ਆਪ ਜੀ ਦਿੱਲੀ ਵਿਖੇ ਸੰਗਤਾਂ ਦੀ ਸੇਵਾ ਕਰਦੇ ਹੋਏ, ਸੰਗਤਾਂ ਨੂੰ ਚੇਚਕ ਦੀ ਬਿਮਾਰੀ ਤੋਂ ਬਚਾਉਂਦੇ ਹੋਏ ਆਪ ਜੀ ਜੋਤੀ ਜੋਤ ਸਮਾ ਗਏ ਅਤੇ ਸਾਰੀ ਦਿੱਲੀ ਨੂੰ ਆਪ ਜੀ ਨੇ ਰੱਖ ਲਿਆ। ਗੁਰੂ ਸਾਹਿਬਾਨ ਜੀ ਦੇ ਜੀਵਨ ਵਰਤਾਂਤ ਸੁਣਨ ਵਾਸਤੇ ਆਪ ਜੀ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।